5 ਸਾਲ ਦੀ ਉਮਰ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਇੱਕ ਛੋਟੇ ਜਿਹੇ ਵਸਤਾ ਔਰ ਫੱਟੀ ਲੈ ਕੇ ਮਹਾਰਜ ਪੜਨ ਜਾਂਦੇ ਨੇ ਆਪਣੇ ਘਰੋਂ ਪਿਤਾ ਜੀ ਛੱਡਣ ਗਏ ਨੇ ਪੰਦੇ ਨੂੰ ਜਾ ਕੇ ਕਹਿੰਦੇ ਨੇ ਪੰਡਤ ਜੀ ਮੇਰੇ ਨਾਨਕ ਨੂੰ ਵੀ ਆਪਣੀ ਪਹਾਟਸ਼ਾਲਾ ਵਿੱਚ ਤੁਸੀਂ ਦਾਖਲਾ ਦੇ ਦਿਓ ਇਹਨੂੰ ਪੜਾਉਣਾ ਸ਼ੁਰੂ ਕਰੋ ਗੁਰੂ ਨਾਨਕ ਸਾਹਿਬ ਮਹਾਰਾਜ 5 ਦਿਨ ਜਾਂਦੇ ਨੇ 6ਵੇਂ ਦਿਨ ਹੱਥ ਜੋੜ ਕੇ ਪੰਡਤ ਹਰਦੇਹਾਲ ਕਹਿ ਦਿੰਦਾ ਮੈਂ ਤਾਂ ਕਲਿਆਣ ਦਾਸ ਤੇਰੇ ਨਾਨਕ ਨੂੰ ਕੋਈ ਨਹੀਂ ਪੜ੍ਹਾ ਸਕਦਾ ਜਿਹੜੀ ਪੜ੍ਹਾਈ ਇਹਦੇ ਕੋਲ ਹੈ ਉਹ ਦੁਨੀਆਂ ਵਿੱਚ ਕਿਸੇ ਕੋਲ ਨਹੀਂ ਹੈ ਜਿਹੜੇ ਸਵਾਲ ਇਹਦੇ ਕੋਲ ਨੇ ਉਹ ਸਵਾਲ ਮੈਂ ਅੱਜ ਤੱਕ ਸੁਨੇ ਨਹੀਂ ਮੈਂ ਇਹਨੂੰ ਇਕਮ ਪੜ੍ਹਾਉਣੇ ਇਹ ਇੱਕ ਤੋਂ ਪਹਿਲਾਂ ਪੁੱਛਦਾ ਕੀ ਹੈ ਮੈਂ ਇਹਨੂੰ ਅਲਫ਼ ਪੜ੍ਹਾਇਆ ਹੈ ਇਹ ਅਲਫ਼ ਤੋਂ ਪਹਿਲਾਂ ਪੁੱਛਦਾ ਕੀ ਹੈ ਤ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਪਰਤ ਕੇ ਉਹਦੀ ਪਾਠਸ਼ਾਲਾ ਵਿੱਚ ਪੜ ਨਹੀਂ ਗਏ ਅੱਜ ਜਦੋਂ ਮਹਾਰਾਜ ਉਦਾਸੀ ਕਰਕੇ ਵਾਪਸ ਆਏ ਨਾ ਤੇ ਪੰਡਤ ਹਰਦੇਵਾਲ ਦੀ ਉਮਰ 60 ਵਰਿਆਂ ਤੋਂ ਟੱਪ ਗਈ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੀ ਉਮਰ ਵੀ 45 ਦੇ 50 ਸਾਲ ਕਰੀਬ ਹੋ ਗਈ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਪਹਿਲੀ ਵਾਰ ਵਾਪਸ ਤਲਵੰਡੀ ਆਏ ਉਦਾਸੀ ਕਰਕੇ ਉਦੋਂ ਤੱਕ ਪੰਡਤ ਹਰਦੇਵਾਲ ਦੀ ਬਹੁਤ ਸ਼ਰਧਾ ਬਣ ਗਈ ਪੰਦੇ ਦੇ ਅੰਦਰ ਇਹ ਸ਼ਰਦਾ ਬਣੀ ਜਿਹਨੂੰ ਰਾਏ ਬੁਲਾਰ ਰੱਬ ਕਰਕੇ ਮੱਥਾ ਟੇਕਦਾ ਹੈ ਕਹਿੰਦੇ ਨੇ ਜਿਹਦਾ ਇੱਕ ਬਚਨ ਸੁਣ ਕੇ ਮਲਕ ਭਾਗੋ ਸਾਧ ਹੋ ਗਿਆ ਜਿਹਦੇ ਕੋਲੋਂ ਇੱਕ ਸ਼ਬਦ ਸੁਣ ਕੇ ਸੱਜਣ ਠੱਗ ਨੇ ਠਗੀਆਂ ਛੱਡ ਦਿੱਤੀਆਂ ਗੁਰੂ ਨਾਨਕ ਨੂੰ ਲੋਕੀ ਰੱਬ ਕਹਿੰਦੇ ਨੇ ਉਹ ਘਰ ਘਰ ਭਾਂਡੇ ਮਾਂਜਣ ਵਾਲੀ ਤੁਲਸਾ ਵਾਈ ਬ੍ਰह्म ਗਿਆਨ ਨੂੰ ਅਪੜ ਗਈ ਹੈ ਦੌਲਤਾਂ ਦਾਹੀ ਜਿਹੜੀ ਲੋਕਾਂ ਦੇ ਘਰੋਂ ਵਧਾਈਆਂ ਮੰਗਦੀ ਸੀ ਲੋਕੀ ਉਹਦੇ ਘਰੋਂ ਜਾ ਕੇ ਪੁੱਤਾਂ ਦੀਆਂ ਦਾਤਾਂ ਮੰਗਣ ਲੱਗ ਪਏ ਗੁਰੂ ਨਾਨਕ ਸਹਿਬ ਮਹਾਰਾਜ ਰੱਬ ਨੇ ਅੱਜ ਪੰਡਾ ਗੁਰੂ ਨਾਨਕ ਸਹਿਬ ਮਹਾਰਾਜ ਦੇ ਕੋਲ ਆਇਆ ਪੰਡਤ ਹਰਦੇਵਾਲ ਬਿਰਧ ਸ਼ਰੀਰ ਹੈ ਪਾਤਸ਼ਾਹ ਦੇ ਦਰਸ਼ਨ ਕਰਨ ਘਰ ਪਹੁੰਚਿਆ ਸ੍ਰੀ ਗੁਰੂ ਨਾਨਕ ਸਹਿਬ ਮਹਾਰਾਜੀਆਂ ਨੇ ਅਦਬ ਕੀਤਾ ਅਦਬ ਨਾਲ ਬਿਠਾ ਲਿਆ ਆਓ ਪੰਡਤ ਜੀ ਬਿੜੇ ਵਿੱਚ ਪਈ ਹੋਈ ਚਾਰ ਪਾਈ ਮੰਜੀ ਢਾ ਦਿੱਤੀ ਅਦਬ ਨਾਲ ਬਿਠਾਉਣ ਲੱਗੇ ਪੰਡਤ ਨੇ ਹੱਥ ਜੋੜ ਕੇ ਇੱਕ ਗੱਲ ਕਹੀ ਪੰਡਤ ਹਰਦੇਵਾਲ ਕਹਿੰਦਾ ਮਹਾਰਾਜ ਜਿਸ ਦਿਨ ਤੁਸੀਂ ਮੇਰੇ ਕੋਲ ਪੜਨ ਆਏ ਸੀ ਉਦੋਂ ਮੈਂ ਤੁਹਾਨੂੰ ਭੋਏ ਬਿਠਾਇਆ ਸੀ ਆਪ ਉੱਚੀ ਜਗ੍ਹਾ ਤੇ ਪੜਾ ਰਿਆ ਸੀ ਅੱਜ ਮਹਾਰਾਜ ਮੈਂ ਤੁਹਾਡੇ ਕੋਲ ਪੜਨ ਆਇਆ ਤੁਸੀਂ ਚਾਰ ਪਾਈ ਮੰਜੇ ਤੇ ਬੈਠੋ ਮੈਂ ਭੋਏ ਬਹਿਣਾ ਪਾਠੀਆਂ ਜਿੱਦਣ ਤੁਸੀਂ ਪੜਨ ਆਏ ਸੀ ਮੈਂ ਤੁਹਾਨੂੰ ਭੋਏ ਬਿਠਾਇਆ ਆਪ ਉੱਚੀ ਜਗ੍ਹਾ ਤੇ ਬੈਠਾ ਸੀ ਅੱਜ ਮੈਂ ਤੁਹਾਡੇ ਕੋਲੋਂ ਪੜਨ ਆਇਆ ਦੁਨੀਆਂ ਦਾ ਲੇਖਾ ਹਿਸਾਬ ਗਿਆਨ ਮੇਰੇ ਕੋਲੋਂ ਸੰਕੜੇ ਲੋਕਾਂ ਨੇ ਪੜਿਆ ਪਾਤਸ਼ਾਹ ਮੈਂ ਰੱਬ ਦੇ ਘਰ ਦਾ ਉਹ ਲੇਖਾ ਪੜਨ ਆਇਆ ਜਿਹਨੂੰ ਪੜਨ ਦੇ ਨਾਲ ਲਿਖਾ ਦੇਣਾ ਨਹੀਂ ਪੈਂਦਾ ਜਿਹਨੂੰ ਪੜਨ ਦੇ ਨਾਲ ਲਿਖੇ ਮੁੱਕ ਜਾਂਦੇ ਨੇ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਅਦਵ ਕਰਕੇ ਬਾਹ ਪਕੜ ਕੇ ਕਿਹਾ ਨਹੀਂ ਪੰਡਤ ਜੀ ਤੁਸੀਂ ਉਮਰ ਵਿੱਚ ਵੱਡੇ ਹੋ ਤੁਸੀਂ ਅਨੇਕਾਂ ਨੂੰ ਪੜਾਇਆ ਇਸ ਜਗ੍ਹਾ ਤੇ ਬੈਠੋ ਰੱਬ ਦਾ ਗਿਆਨ ਲੈਣ ਲਈ ਕੋਈ ਉੱਚਾ ਨੀਵਾਂ ਨਹੀਂ ਐ ਪਾਤਸ਼ਾਹ ਨੇ ਬੜੇ ਪਿਆਰ ਨਾਲ ਚਾਰ ਪਾਈ ਮੰਜੇ ਤੇ ਬਿਠਾ ਦਿੱਤਾ ਕਹਿੰਦੇ ਦੱਸੋ ਪੰਡਤ ਜੀ ਕੀ ਕਹਿਣਾ ਹੈ ਉਹਨਾਂ ਨੇ ਕਿਹਾ ਮਹਾਰਾਜ ਮੈਨੂੰ ਉਹ ਪੜ੍ਹਾ ਦਿਓ ਜਿਸ ਪੜਨ ਦੇ ਨਾਲ ਲੇਖਾ ਨਾ ਦੇਣਾ ਪਵੇ ਮੈਨੂੰ ਦੁਨੀਆਂ ਦਾ ਲੇਖਾ ਹਿਸਾਬ ਆਉਂਦਾ ਪਰ ਪਾਤਸ਼ਾਹ ਮੈਨੂੰ ਉਹ ਲੇਖਾ ਲਿਖਣ ਪੜ੍ਹਾ ਦਿਓ ਜਿਸ ਨੂੰ ਪੜਨ ਦੇ ਨਾਲ ਲਿਖਾ ਦੇਣਾ ਨਾ ਭਵੇ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਬੋਲੇ ਕਹਿੰਦੇ ਪੰਡਤ ਜੀ ਫਿਰ ਸੁਣੋ ਪੰਡਤ ਹਰਦੇਵਾਲ ਬੋਲੇ ਕਹਿੰਦੇ ਮਹਾਰਾਜ ਮੈਂ ਬੁੱਢਾ ਬੰਦਾ ਹੁਣ ਬਿਰਧ ਸਰੀਰ ਹੈ ਹੁਣ ਮੇਦੀ ਯਾਦਾਸ਼ਤ ਘਟ ਗਈ ਹੈ ਮੈਨੂੰ ਗੱਲ ਭੁੱਲ ਜਾਂਦੀ ਹੈ ਮਹਾਰਾਜ ਜੋ ਤੁਸੀਂ ਪੜਾਉਣ ਲੱਗੇ ਹੋ ਨਾ 2 ਮਿੰਟ ਰੁਕ ਜਾਓ ਮੈਨੂੰ ਕਲਮ ਦਵਾਤ ਸਿਆਹੀ ਮੰਗਾ ਲੈਣ ਦਿਓ ਮੈਨੂੰ ਲਿਖ ਲੈਣ ਦਿਓ ਮਹਾਰਾਜ ਮੈਂ ਬਜ਼ੁਰਗ ਹੋ ਗਏ ਹਾਂ ਗੱਲ ਭੁੱਲ ਜਾਂਦੀ ਐ ਮੈਨੂੰ ਲਿਖ ਲੈਣ ਦਿਓ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਮੁਸਕਰਾ ਕੇ ਬੋਲੇ ਕਹਿੰਦੇ ਪੰਡਤ ਜੀ ਜੋ ਮੈਂ ਤੁਹਾਨੂੰ ਕਹਿਣ ਲੱਗਾ ਉਹ ਕਾਗਜ਼ ਉੱਤੇ ਲਿਖਣ ਦੀ ਲੋੜ ਨਹੀਂ ਕਾਗਜ਼ਾਂ ਤੇ ਲਿਖੇ ਹੋਏ ਫਿੱਕੇ ਪੈ ਜਾਂਦੇ ਨੇ ਕਾਗਜ਼ਾਂ ਤੇ ਲਿਖੇ ਹੋਏ ਅੱਖਰ ਇੱਕ ਦਿਨ ਮਿਟ ਜਾਂਦੇ ਨੇ ਕਾਗਜ਼ਾਂ ਤੇ ਲਿਖੇ ਹੋਏ ਇਹਨਾਂ ਅੱਖਾਂ ਨਾਲ ਪੜ੍ਹਨੇ ਕਈ ਵਾਰ ਰਹਿ ਜਾਂਦੇ ਨੇ ਪਾਤਸ਼ਾਹ ਨੇ ਵਚਨ ਕਹੇ ਜੋ ਮੈਂ ਤੁਹਾਨੂੰ ਲਿਖਾਉਣ ਲੱਗਾ ਉਹ ਬਾਹਰੀ ਕਾਗਜ਼ ਉੱਤੇ ਨਾ ਲਿਖੋ ਆਪਣੀ ਮਤ ਦੇ ਕਾਗਜ਼ ਉੱਤੇ ਲਿਖ ਲਓ ਇੱਕੋ ਵਾਰ ਲਿਖਣਾ ਦੂਜੀ ਵਾਰ ਲਿਖਣ ਦੀ ਲੋੜ ਨਹੀਂ ਹੈ ਮਤ ਰੂਪੀ ਕਾਗਜ਼ ਤੇ ਲਿਖੋ ਇੱਕੋ ਵਾਰ ਲਿਖਣਾ ਦੂਜੀ ਵਾਰ ਲਿਖਣ ਦੀ ਲੋੜ ਨਹੀਂ ਹੈ ਪੰਡਤ ਜੀ ਮਤ ਰੂਪੀ ਕਾਗਜ਼ ਤੇ ਲਿਖੋ ਚਿੱਤ ਨੂੰ ਬਣਾਓ ਲਿਖਾਰੀ ਜਿਹੜਾ ਚਿੱਤ ਵਿੱਚ ਮੋਹ ਬਣਿਆ ਹੋਇਆ ਨਾ ਇੰਨੇ ਸਾਲਾਂ ਦਾ ਮੇਰਾ ਘਰ ਮੇਰੇ ਪੁੱਤਰ ਮੇਰੇ ਪੋਤੇ ਮੇਰੀਆਂ ਪੋਤੀਆਂ ਮੇਰਾ ਪਰਿਵਾਰ ਕਹਿੰਦੇ ਇਹ ਮੋਹ ਨੂੰ ਸਾੜ ਦਿਓ ਛੱਡ ਦਿਓ ਸਭ ਕੁਝ ਰੋ ਪਰਿਵਾਰ ਵਿੱਚ ਪਰ ਉਹ ਮੋਹ ਨੂੰ ਸਾੜ ਦਿਓ ਜਿਹਨੂੰ ਤੁਸੀਂ ਸਾਥ ਸੰਗਤ ਅਟੈਚਮੈਂਟ ਜਦੋਂ ਘਟਾਈ ਦੀ ਉਹ ਡੀ ਅਟੈਚਮੈਂਟ ਕਰ ਲਈਦਾ ਥੋੜਾ ਜਿਹਾ ਰਹੀ ਦਾ ਵਿੱਚ ਹੀ ਹੈ ਉਹਦੇ ਨਾਲੋਂ ਥੋੜਾ ਦੂਰੀ ਬਣਦੀ ਹੈ ਬਾਚੇ ਬਨੇ ਉਹ ਲਗਾਓ ਘਟੋਣੇ ਮੋਹ ਦੇ ਦਰਖਤ ਨੂੰ ਸਾੜੋ ਉਹਨਾਂ ਕੋਲਿਆਂ ਦੀ ਬਣਾਓ ਸਿਆਹੀ ਚਿੱਤ ਨੂੰ ਬਣਾਓ ਲਿਖਾਰੀ ਮਤ ਨੂੰ ਬਣਾਓ ਕਾਗਜ਼ ਕਹਿੰਦੇ ਭਾਓ ਪ੍ਰੇਮ ਦੀ ਲੋ ਕਲਮ ਤੇ ਲਿਖਣਾ ਕੀਓ ਸੁਣੋ ਪ੍ਰੇਮ ਨਾਲ ਲਿਖਿਓ ਹਜ਼ੂਰ ਦੇ ਬਚਨ ਕਹਿੰਦਿਆਂ ਪੰਡੇ ਉਸ ਪੰਡਤ ਹਰਦੇ ਹਾਲ ਦੀ ਸੁਰਤ ਇਕਾਗਰ ਹੋ ਗਏ ਉਧੀਆਂ ਅੱਖਾਂ ਬੰਦੀਆਂ ਗਈਆਂ ਸੁਰਤ ਟਿਕਾਉ ਵਿੱਚ ਆ ਗਈ ਅੱਖਾਂ ਬੰਦ ਕਰਦੇ ਆ ਦੋ ਹੰਝੂ ਉਹਨਾਂ ਅੱਖਾਂ ਵਿੱਚੋਂ ਕਿਰ ਗਏ ਉਹ ਸੁਰਤ ਟਿਕਣ ਦੀ ਨਿਸ਼ਾਨੀ ਸੀ ਤੁਹਾਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਬੋਲੇ ਕਹਿੰਦੇ ਲਿਖੋ ਜਿਤ ਲਾ ਕੇ ਜਿਤ ਲਾ ਕੇ ਲਿਖੋ ਭਾਈ રે ਰਾਮ ਕਹੋ ਰਾਮ ਕਹੋ ਰਾਮ ਕਹੋ ਜਿਤ ਲਾਏ ਪੰਡਤ ਜੀ ਦਾ ਚਿੱਤ ਜੜ ਗਿਆ ਭਾਈ ਰੇ RAM ਕਹੋ RAM ਕਹੋ ਚਿੱਤ ਲਾਏ ਹਰ ਜਸ ਵਖਰੇ ਲੈ ਚਲੋ ਸ਼ੌ ਦੇਖੇ ਪਤਿਆਏ ਹੁਣ ਮਹਾਰਾਜ ਲਿਖਾਉਂਦੇ ਉਹਨੂੰ ਜੋ ਪਾਤਸ਼ਾਹ ਨੇ ਕਿਹਾ ਉਹ ਸ਼ਬਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਹੈ ਸਿਰੀ ਰਾਗ ਅੰਦਰ ਪਾਤਸ਼ਾਹ ਦਾ ਸ਼ਬਦ ਹੈ। ਪਾਤਸ਼ਾਹ ਨੇ ਸਿਰੀ ਰਾਗ ਵਿੱਚ ਉਚਾਰਨ ਕੀਤਾ ਫਿਰੋਜ਼ ਸ਼ਾਹ ਨੇ। ਤੁਸੀਂ ਪੜੋਗੇ ਸਿਰੀ ਰਾਗ ਮਹੱਲਾ ਪਹਿਲਾ। ਹਜ਼ੂਰ ਨੇ ਬਚਨ ਕਹਿਆ ਪੰਡਤ ਜੀ ਸੁਣੋ ਝਾਲ ਮੋ ਮਸ ਘਸ ਕਰ ਮਸ ਮੀਨੰਗ ਸਿਆਹੀ। ਮੋ ਦਾ ਦਰਖਤ ਸਾੜ ਦੋ ਪੁੱਤਾਂ ਪੋਤਿਆਂ ਧੀਆਂ ਦਾ ਪੋਤੇ ਪਰਪੋਤਿਆਂ ਦਾ ਸਾੜ ਦੋ।